ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਵਿਰਸਾ ਪੰਜਾਬ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਅੱਜ ਬਾਂਹ ਦਾ ਜੋੜ ਅਟੈਚ ਕਰਨਾ ਤੁਹਾਨੂੰ ਦੱਸਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਫਿਨਿਸ਼ਿੰਗ ਦੇ ਨਾਲ, ਕਿਉਂਕਿ ਜੋੜ ਅਟੈਚ ਕਰਦੇ ਹਾਂ ਜਦੋਂ ਵੀ ਆਪਾਂ ਤੇ ਉਦੋਂ ਸਹੀ ਤਰ੍ਹਾਂ ਕਈ ਗਲਾਈ ਨਹੀਂ ਪੈਂਦੀ ਤੇ ਚਾਹੇ ਮੂਹਰੋਂ ਬਾਰਡਰ ਸਹੀ ਨਹੀਂ ਆਉਂਦਾ ਫੋਲਡ ਕਰਨ ਦੇ ਵਿੱਚ। ਤੇ ਆਪਾਂ ਇਹਦੇ ਦੋਨੇ ਸਾਈਡਾਂ 'ਤੇ ਇਹ ਵਾਲੀ ਪੱਟੀ ਅਟੈਚ ਕਰਕੇ ਜੋੜ ਪਾਵਾਂਗੇ ਬਾਂਹ ਦੇ ਵਿੱਚ। ਤੇ ਪੂਰੀ ਵੀਡੀਓ ਐਂਡ ਤੱਕ ਦੇਖਿਓ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਤੇ ਆਜੋ ਜੀ, ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਆਪਾਂ ਜੋੜ ਅਟੈਚ ਕਰਾਂਗੇ। ਇੱਥੋਂ ਆਪਾਂ ਇਹਨੂੰ ਪੱਟੀ ਨੂੰ ਜਮ੍ਹਾਂ ਬਾਰਡਰ ਦੇ ਬਰਾਬਰ ਕਰਕੇ ਧਰਨਾ, ਬਾਰਡਰ ਦੇ ਜਮ੍ਹਾਂ ਉੱਤੇ, ਉਹ ਇਹ ਵਾਲੇ ਬਾਰਡਰ ਦੇ ਉੱਤੇ ਜਮ੍ਹਾਂ ਉਹ ਵਾਲਾ ਬਾਰਡਰ ਅਟੈਚ ਕਰਕੇ ਰੱਖਣਾ ਜੀ। ਇਸ ਤਰ੍ਹਾਂ ਦੀਆਂ ਵੀਡੀਓ, ਛੋਟੇ ਛੋਟੇ ਟਿਪਸ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਦੇਖੋ ਜੀ, ਜੋੜ ਆਪਾਂ ਲਗਾ ਦਿੱਤਾ ਤੇ ਹੁਣ ਆਪਾਂ ਇਹਨੂੰ ਕਰਾਂਗੇ ਗੁੰਮ। ਇੱਧਰਲੀ ਸਾਈਡ ਵੀ ਆਪਾਂ ਜੋੜ ਲਗਾ ਦੇਣਾ। ਇਹ ਮੈਂ ਕਮੀਜ਼ ਦਾ ਥੋੜ੍ਹਾ ਜਿਹਾ ਕੱਪੜਾ ਨਾਲ ਛੱਡ ਲਿਆ ਸੀਗਾ, ਕਿਉਂਕਿ ਜੀ ਮੋਢਾ ਭਾਰੀ ਆ, ਥੋੜ੍ਹਾ ਜਿਹਾ ਹੈਵੀ ਆ ਸਾਈਜ਼, ਇਸ ਕਰਕੇ ਕੱਪੜਾ ਆਪਣੇ ਕੋਲੇ ਪੂਰਾ ਪੂਰਾ ਸੀ, ਤਾਂ ਕਰਕੇ ਮੈਂ ਥੋੜ੍ਹਾ ਕੱਪੜਾ ਛੱਡ ਲਿਆ ਸੀਗਾ ਜੀ। ਇੱਥੋਂ ਵੀ ਆਪਾਂ ਇਹਦੇ ਉੱਤੇ ਜੋੜ ਲਗਾ ਲੈਂਦੇ ਹਾਂ, ਕਿਉਂਕਿ ਜੇ ਜੋੜ ਦੇ ਵਿੱਚੋਂ ਧਾਗਾ ਕਈ ਵਾਰੀ ਨਿਕਲ ਜੇ ਕਸਟਮਰ ਦੇ ਪਾਉਣ ਤੋਂ ਬਾਅਦ, ਸੂਟ ਇੱਕ ਦੋ ਵਾਰੀ ਪਾਉਣ ਤੋਂ ਬਾਅਦ ਖੁੱਲ੍ਹ ਜੇ, ਕੁਛ ਵੀ ਹੋ ਜੇ, ਤਾਂ ਜੋੜ ਲਾਉਣਾ ਬਹੁਤ ਔਖਾ ਹੋ ਜਾਂਦਾ ਜੀ। ਅਤੇ ਆਪਾਂ ਇਹਨੂੰ ਇਸ ਤਰ੍ਹਾਂ ਅਟੈਚ ਕਰਾਂਗੇ ਜੋੜ ਨੂੰ ਕਿ ਖੁੱਲੂਗਾ ਨਹੀਂ ਮੁੜ ਕੇ ਕਦੇ ਵੀ, ਅਤੇ ਨਾਲੇ ਫਿਨਿਸ਼ਿੰਗ ਬਹੁਤ ਵਧੀਆ ਆਊਗੀ ਜੀ। ਤੁਸੀਂ ਵੀਡੀਓ ਧਿਆਨ ਨਾਲ ਦੇਖਿਓ ਜੀ, ਐਂਡ ਤੱਕ ਦੇਖਿਓ, ਤੇ ਤੁਸੀਂ ਜੋੜ ਲਾਉਣ ਵਿੱਚ ਕਦੇ ਵੀ ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ, ਵਧੀਆ ਜੋੜ ਲਾ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਇਹਨੂੰ ਗੁੰਮ ਕਰ ਦਿੱਤਾ। ਲਓ ਜੀ, ਇਹ ਵਾਲੀ ਸਿਲਾਈ ਹੁਣ ਆਪਾਂ ਇਹਦੀ ਗੁੰਮ ਕਰ ਦਿੱਤੀ ਹੈ। ਇਹਨੂੰ ਵੀ ਆਪਾਂ ਇੱਧਰਲੀ ਜਿੱਧਰਲੀ ਸਾਈਡ ਨੂੰ ਫੋਲਡ ਕਰਨਾ ਆਪਾਂ, ਚਾਹੇ ਇੱਧਰਲੀ ਨੂੰ ਕਰੋ ਚਾਹੇ ਇੱਧਰਲੀ ਨੂੰ ਕਰੋ, ਉਹਦੇ ਜਿੱਧਰਲੇ ਪਾਸੇ ਨੂੰ ਆਪਾਂ ਮੋੜਨਾ ਇਹਨੂੰ, ਉੱਧਰਲੇ ਪਾਸੇ ਹੀ ਸਿਲਾਈ ਲਾਉਣੀ ਹੈ ਉੱਪਰ। ਇਸ ਗੱਲ ਦਾ ਧਿਆਨ ਰੱਖਣਾ ਜੀ।
ਲਓ ਜੀ, ਜੋੜ ਆਪਾਂ ਪੱਕੇ ਕਰ ਦਿੱਤੇ ਆ ਤੇ ਹੁਣ ਆਪਾਂ ਇਹਦੀ ਮੂਹਰੀ ਫੋਲਡ ਕਰਾਂਗੇ ਫਰੰਟ ਤੋਂ। ਦੇਖਿਓ ਤੁਸੀਂ, ਇੱਥੋਂ ਫੋਲਡ ਕਰਾਂਗੇ ਆਪਾਂ। ਇਹ ਜਿਹੜੀਆਂ ਲਾਈਨਾਂ ਇਹਦੀਆਂ ਬਾਰਡਰ ਵਾਲੀਆਂ, ਉਹ ਸਹੀ ਆਉਣਗੀਆਂ। ਤੇ ਲਓ ਜੀ, ਬਾਂਹ ਆਪਾਂ ਫੋਲਡ ਕਰ ਲਿੱਤੀ ਆ ਤੇ ਦੇਖਿਓ ਤੁਸੀਂ ਵੀ ਬਾਰਡਰ ਇਹਦਾ ਜਮਾ ਇੱਕੋ ਜਿਹਾ ਮੁੜਿਆ। ਦੇਖੋ ਜੀ, ਕਿੰਨਾ ਸੋਹਣਾ ਬਾਰਡਰ ਮੁੜਿਆ ਹੈਗਾ, ਵਧੀਆ ਬਣ ਗਿਆ। ਇਸ ਤਰ੍ਹਾਂ ਹੀ ਬਾਂਹ ਨੂੰ ਅਟੈਚ ਕਰਕੇ ਆਪਾਂ ਤੇ ਵਧੀਆ ਬਣਾ ਸਕਦੇ ਹਾਂ ਜੀ। ਸਿੰਪਲ ਜਿਹਾ ਈਜੀ ਜਿਹਾ ਤਰੀਕਾ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਅੱਜ ਦੀ ਵੀਡੀਓ ਚ ਇੰਨਾ ਹੀ ਜੀ। ਅਗਲੀ ਵੀਡੀਓ 'ਚ ਮਿਲਦੇ ਹਾਂ ਕੋਈ ਹੋਰ ਨਵੀਂ ਟ੍ਰਿਕ ਲੈ ਕੇ।